ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਸੋ ਦੋਸਤੋ, ਇੱਕ ਨੀਲੀ ਰਾਵੀ ਦੀ ਮੱਝ ਤੁਹਾਡੇ ਨਾਲ ਸਾਂਝੀ ਕਰਦੇ ਪਏ ਆ, ਸ਼ੇਅਰ ਕਰਦੇ ਪਏ ਆ। ਸੂਆ ਦੋਸਤੋ ਕੋਈ ਵੀਰ ਚੌਥਾ ਮੰਨ ਕੇ ਵੀ ਸੌਦਾ ਕਰ ਸਕਦਾ। ਤਾਜੀ ਸੂਈ ਆ ਤੇ ਇੱਕ ਥਣੋਂ ਤੇਲ ਆ ਦੋਸਤੋ, ਠੀਕ ਆ, ਇੱਕ ਥਣੋਂ ਤੇਲ ਆ। ਬਾਕੀ ਤਿੰਨ ਥਣ ਪ੍ਰੋਪਰ ਚੱਲਦੇ ਆ। ਇੱਕ ਬਹਿਣੀ ਵਾਲਾ ਜਿਹੜਾ ਦੋਸਤੋ ਮਗਰਲਾ ਥਣ ਆ, ਮਗਰਲੇ ਥਣੋਂ ਤੇਲ ਆ। ਪਿੰਡ ਮਹਿਮੂਦਪੁਰ ਤੁਸੀਂ ਖਾਸ ਵਿਜ਼ਿਟ ਕਰਨੀ ਆ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੋ ਨੰਬਰ ਸਕਰੀਨ ਤੇ ਚੱਲਦੇ ਆ, ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ। ਸੋ ਬਾਕੀ ਵਧੇਰੇ ਡਿਟੇਲ ਜਿਹੜੀ ਆ ਦੋਸਤੋ ਦਿੱਤੇ ਗਏ ਨੰਬਰਾਂ ਤੇ ਤੁਸੀਂ ਕਾਲ ਕਰਕੇ ਲੈ ਲਿਓ।